ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਯੂਟਿਊਬ ਚੈਨਲ ਤੇ ਫੇਰ ਤੇ ਸਵਾਗਤ ਹੈ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਵਾਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਆ 7.5 ਮੀਟਰ। ਕਪੜਾ ਜਿਹੜਾ ਫੁੱਲ ਵਾਸਤੇ ਜਿਹੜਾ ਆਪਾਂ ਪਹਿਲਾਂ ਲੜ ਲਗਾਉਣਾ ਸੈਂਟਰ ਤੋਂ ਲੈ ਕੇ ਹੁਣ ਲੜ ਨੂੰ ਪੁਣੀਆਂ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਉੱਤੇ ਰੱਖ ਕੇ, ਲੜ ਨੂੰ ਸੈਂਟਰ ਤੋਂ ਲੈ ਕੇ ਤੇ ਉਹਦੇ ਦੋ ਹੀ ਪੱਲੇ ਹੋਣਗੇ, ਦੋਵੇਂ ਪੱਲਿਆਂ 'ਚੋਂ ਵਾਲ ਇਕੱਠੇ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਵਾਂਗੇ। ਲੜ ਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਕਰਾਂਗੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਹਲਕੀ ਜਿਹੀ ਮੁੜਾਈ 'ਚ ਰੱਖਾਂਗੇ ਲੜ ਨੂੰ, ਤਾਂ ਜਿਹੜਾ ਆਪਣਾ ਲੜ ਉਹ ਹੱਥ ਤੋਂ ਵਾਰ ਵਾਰ ਖਿਸਕੇ ਨਾ। ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲੇ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੱਛੇ ਕਰਾਂਗੇ, ਹੁਣ ਇਹ ਹਲਦ ਬਾਅਦ ਥੱਲੇ ਰੱਖ ਕੇ, ਬੰਦ ਉੱਤੇ ਰੱਖ ਕੇ ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਨਾ, ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਕੇ ਤੇ ਫਿਰ ਪੁਣੀਏ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਲੋਡ ਕਰਨਾ। ਫਿਰ ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਫਿਰ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਫਿਰ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੱਛੇ ਕਰਾਂਗੇ, ਪੁਣੀਆਂ ਹਲਦੇ ਥੱਲੇ ਰੱਖ ਕੇ, ਬੰਦ ਉੱਤੇ ਰੱਖ ਕੇ ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਨਾ ਤੇ ਦੋ ਹੀ ਪੱਲੇ ਇਕੱਠੇ ਕਰਕੇ ਤੇ ਫਿਰ ਉਂਗਲੀ ਦੇ ਅੰਗੂਠੇ ਨਾਲ ਆਪਾਂ ਵਾਲ ਇਕੱਠੇ ਕਰਨੇ ਨੇ। ਸਭ ਤੋਂ ਪਹਿਲਾਂ ਆਪਣੇ ਉੱਪਰਲੇ ਪੱਲੇ ਵਿੱਚ ਜਿਹੜੇ ਆਪਾਂ ਵਾਲ ਇਕੱਠੇ ਕਰਨੇ ਆ, ਉੱਪਰਲੇ ਪੱਲੇ ਵਿੱਚ ਜਿਹੜੇ ਆਪਣੇ ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਥੱਲੇ ਪੱਲੇ 'ਚ ਜਿਹੜੇ ਆਪਣੇ ਵਾਲ ਹੁੰਦੇ ਪਏ ਹੁੰਦੇ ਆ, ਉਹਨਾਂ ਨੂੰ ਨਾਲ ਜੋੜਨਾ ਹੁੰਦਾ ਹੈ, ਨਾਲ ਇਕੱਠੇ ਕਰਕੇ ਜੋੜ ਕੇ ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਫਿਰ ਜਿੱਥੇ ਆਪਾਂ ਪਹਿਲੇ ਲੜ ਨੋਕ ਤੋਂ ਟਿਕਾਏ ਸੀ ਤੇ ਉੱਥੇ ਜਿਹੜਾ ਲੜ ਨੂੰ ਟਿਕਾ ਕੇ ਫਿਰ ਜਿੱਥੇ ਆਪਣੇ ਪਹਿਲੇ ਲੜ ਤੋਂ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਉਸ ਤੋਂ ਬਾਅਦ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੱਛੇ ਕਰਾਂਗੇ, ਪੁਣੀਆਂ ਹੁਣ ਤੋਂ ਬਾਅਦ ਥੱਲੇ ਰੱਖ ਕੇ, ਬੰਦ ਉੱਤੇ ਰੱਖ ਕੇ ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਨਾ, ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਕੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ ਤੇ ਉੱਪਰ ਜਿਹੜਾ ਲੜ ਨੂੰ ਲੋਡ ਕਰ ਲੈਣਾ। ਫਿਰ ਉਂਗਲੀ ਦੇ ਅੰਗੂਠੇ ਜਿਹੜੇ ਵਾਲ ਇਕੱਠੇ ਕਰਕੇ ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ।
ਫਿਰ ਜਿੱਥੇ ਆਪਣੇ ਪਹਿਲੇ ਤੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਆਪਣੀ ਉਂਗਲ ਤੋਂ ਥੱਲੇ ਰੱਖ ਕੇ ਬੰਦ ਵਿੱਚ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਪਲਟ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਪਲਟ ਕਰਕੇ ਫਿਰ ਉਂਗਲੀ ਦੇ ਗੁੱਟੇ ਜਿਹੜਾ ਆਪਾਂ ਵਾਲ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਜਿਹੜੇ ਆਪਾਂ ਵਾਲ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰ ਲੈਣਾ। ਫਿਰ ਜਿੱਥੇ ਆਪਣੇ ਪਹਿਲੇ ਤੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਵੀ ਵਾਲ ਪਏ ਸੀ, ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੇ, ਉਹਨਾਂ ਨੂੰ ਸੰਘਣੇ ਕਰ ਲੈਣੇ ਨਾ। ਤੇ ਜੇ ਕੋਈ ਵਾਲ ਢਿੱਲਾ ਰਹਿ ਜਾਂਦਾ ਤਾਂ ਜਿਹੜਾ ਆਪਾਂ ਸੂਈਆਂ ਵਾਏ ਆਪਣਾ ਪੱਗ ਬਣ ਫੇਰ ਕੇ ਜਿਹੜੇ ਆਪਣੇ ਵਾਲ ਨੂੰ ਟਾਈਟ ਕਰ ਲੈਣੇ ਤੇ ਸੰਘਣੇ ਕਰ ਲੈਣੇ ਨੇ। ਨੌ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਬਾਜ ਆਪਣਾ ਪੱਗ ਬਣ ਫੇਰ ਕੇ ਜਿਹੜੇ ਆਪਣੇ ਵਾਲ ਨੂੰ ਸੰਘਣੇ ਕਰਨੇ ਆ। ਉਸ ਤੋਂ ਬਾਅਦ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਆਪਣੀ ਉਂਗਲ ਥੱਲੇ ਰੱਖ ਕੇ ਬੰਦ ਵਿੱਚ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਪਲਟ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਪਲਟ ਕਰਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਲੜ ਜਿਹੜੇ ਆਪਾਂ ਵਾਲ ਜਿਹੜੇ ਕੱਢ ਲੈਣੇ ਨਾ। ਫਿਰ ਨੱਕ ਦੀ ਸੀ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਲੜ ਜਿਹੜੇ ਆਪਾਂ ਵਾਲ ਕੱਢ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਵਾਂਗੇ। ਜਿਹੜਾ ਤੁਸੀਂ ਲੜ ਆ ਇਹ ਸਾਫ਼ ਕਰਕੇ ਵੀ ਲਗਾ ਸਕਦੇ ਹੋ, ਬੜਾ ਬੜਾ ਲਗਾ ਸਕਦੇ ਹੋ, ਤੁਹਾਡਾ ਡਿਪੈਂਡ ਆ ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਲੜ ਜਿਹੜੇ ਵਾਲ ਕੱਢ ਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ।
ਤੇ ਫਿਰ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਨਾਲ ਜਿਹੜਾ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ, ਜਿਹੜੇ ਉੱਪਰ ਲੜ ਨੇ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਨਹੀਂ ਸੈਟਿੰਗ ਲਈ ਜਿਹੜਾ ਡਬਲ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰ ਲੈਣੀ ਹੈ। ਜਿਹੜੇ ਆਪਣੇ ਵਾਲ ਜਿਹੜੇ ਉਹ ਵੀ ਸੰਘਣੇ ਕਰ ਲੈਣੇ ਨੇ, ਉਹਨਾਂ ਨੂੰ ਵੀ ਤੁਸੀਂ ਸੰਘਣੇ ਕਰ ਲਈ ਸੂਈ ਆ ਆਪਣਾ ਪੱਗ ਬਣ ਵਰਤ ਸਕਦੇ ਹੋ। ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਐਂਡ ਤੱਕ ਜਿਹੜੇ ਆਪਾਂ ਵਾਲ ਦੇ ਸੰਘਣੇ ਕਰਨੇ ਹਨ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਨੇ, ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਮੇਰਾ ਨੂੰ ਵਾਲਾਂ ਵਾਲੀ ਪੱਗ ਬੰਨ੍ਹਣ 'ਚ ਕੀ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਸੋਲੂਸ਼ਨ ਕਰ ਲੈਣ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਕਲਗੀ ਲੜ ਲਗਾਉਣਾ, ਸਭ ਤੋਂ ਪਹਿਲਾਂ ਆਪਾਂ ਪੱਗ ਲਗਾਉਣਾ ਨੱਕ ਦੀ ਸੀ ਜਿਹੜਾ ਆਪਾਂ ਪੱਗ ਲਗਾਵਾਂਗੇ, ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀਏ ਉਹ ਤੋਂ ਥੋੜ੍ਹਾ ਜਿਹਾ ਗਾਂਹ ਕਰਕੇ ਪੱਗ ਲਗਾ ਕੇ ਫਿਰ ਜਿਹੜਾ ਆਪਾਂ ਲੜ ਨੂੰ ਅੱਧਾ ਉੱਤਰ ਫੋਲਡ ਕਰਨਾ, ਅੱਧਾ ਉੱਤਰ ਫੋਲਡ ਕਰਕੇ ਲੜ ਨੂੰ ਬੈਕ ਤੋਂ ਚੌੜਾਈ ਲੈ ਕੇ ਨਾ ਮੂਹਰੇ ਲਿਆ ਕੇ ਫਿਰ ਚੌੜਾਈ ਘਟਾ ਦੇਣੀ ਆ। ਲੜ ਜਿਹੜੇ ਆਪਾਂ ਵਲ ਜਿਹੜੇ ਕੱਢਣੇ ਨੇ, ਲੜ ਚੋਂ ਵਲ ਕੱਢ ਕੇ ਤੇ ਲੜ ਨੂੰ ਸਾਫ਼ ਕਰ ਲੈਣਾ। ਫਿਰ ਨੱਕ ਦੀ ਸੀ ਜਿਹੜਾ ਪੱਗ ਮੈਂ ਲਗਾਈ ਉਹਦੇ ਥੱਲੇ ਰੱਖ ਕੇ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ।
ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿਹੜੇ ਉੱਪਰ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ। ਫਿਰ ਪੱਗ ਵਿੱਚ ਥੱਲੇ ਰੱਖਾਂਗੇ ਲੜ ਨੂੰ। ਫਰੰਟ ਵੱਲ ਨੂੰ ਫੋਲਡ ਕਰਕੇ ਜਿੰਨੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਚੌੜਾਈ ਰੱਖ ਕੇ ਤੇ ਜਿੰਨੇ ਉਹ 'ਚ ਵਲ ਪੈਂਦੇ ਉਹਨਾਂ ਵਲਾਂ ਨੂੰ ਲੋਡ ਕਰਕੇ ਉੱਪਰ ਜਿਹੜਾ ਲੜ ਨੂੰ ਦੱਬ ਲੈਣਾ ਹੈ। ਜੇ ਤੁਹਾਡਾ ਲੜ ਉੱਪਰ ਖਿਸਕ ਜਾਂਦਾ ਜਾਂ ਘਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਵੀ ਜਿਹੜੇ ਲੜਾਂ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਵਾਲੀ ਦੇ ਸੈਂਟਰ 'ਚੋਂ ਉਹਨੂੰ ਬੈਕ ਤੋਂ ਖਿੱਚ ਲੈਣਾ। ਬੈਕ ਤੋਂ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ ਲੜ ਨੂੰ। ਫਿਰ ਹਲਕਾ ਜਿਹਾ ਦੱਬ ਕੇ ਫਿਰ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਦੱਬ ਕੇ ਚੰਗੀ ਤਰ੍ਹਾਂ ਆਪਾਂ ਸਿਰੋਂ ਟਾਈਟ ਕਵਰ ਕਰ ਲੈਣਾ। ਤੇ ਜਿਹੜਾ ਤੁਸੀਂ ਸਿਰੋਂ ਕਵਰ ਕਰਨ ਲਈ ਜਿਹੜਾ ਸੂਈ ਆ ਆਪਣੇ ਡਬਲ ਸ਼ੀਸ਼ਾ ਵਰਤ ਸਕਦੇ ਹੋ। ਉਂਗਲੀਆਂ ਬਾਅਦ ਨਾਲ ਦੱਬ ਕੇ ਜਿਹੜਾ ਆਪਾਂ ਸਿਰੋਂ ਕਵਰ ਕਰਨਾ ਹੈ। ਤੇ ਅੱਖਾਂ ਦੇ ਵੀ ਜਿਹੜੀ ਆਪਾਂ ਨੇ ਪੱਗ ਬਰਾਬਰ ਕਰ ਲੈਣੀ ਹੈ। ਜਿਹੜਾ ਬੈਕ ਦਾ ਲਗਾਉਣਾ, ਅੱਧਾ ਸੱਜੋਂ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਦੀ ਚੌੜਾਈ 'ਚ ਕਰਕੇ ਦੱਬਾਂਗੇ। ਜਲਦੀ ਰੋਟੀ ਲੈ ਕੇ ਆਏ ਨੇ। ਵੀਡੀਓ ਐਂਡ ਤੱਕ ਦੇਖ ਲਈ, ਧੰਨਵਾਦ। ਵਾਹਿਗੁਰੂ ਜੀ।